ਇਹ ਕੁਝ ਨਿਯਮ ਆ ਸਰਕਾਰ ਦਾ ਵੀ ਕੋਈ ਜ਼ਬਰਦਸਤੀ ਧਰਨ ਲਾ ਕੇ ਭੇਜੋ ਸਾਡੇ ਮਲਾਜੇ ਭੜਾ ਖੜੇ ਆ ਉਹ ਕਹਿੰਦੇ ਸਾਡੇ ਹੱਥ ਬੰਨੇ ਹੋਏ ਦੱਸੋ ਜੀ ਕਿਤੇ ਨੇ ਜ਼ਰੂਰੀ ਕੰਮ ਆਣਾ ਉਹ ਕਿਵੇਂ ਜਾਊਗਾ ਕਿਸੇ ਦਾ ਕੋਈ ਕੰਮ ਆ ਕਿਸੇ ਦਾ ਕੋਈ ਕੰਮ ਨਹੀਂ ਮੈਂ ਇਹ ਪੁੱਛਣਾ ਚਾਹੁੰਦਾ ਵੀ ਇਹ ਕਿਉਂ ਹੋ ਰਿਹਾ ਹੈ ਇਹ ਲੋਕ ਇੰਨੇ ਵਿਚਾਰੇ ਖਤਰਖਾਰ ਹੋ ਰਿਹਾ ਔਰ ਤੇ ਦੱਸੋ ਕਰੋ ਇਹਨਾਂ ਤੇ ਇਹ ਗੁੰਡਾ ਕਰਦੇ ਉੱਤੇ ਹੋਇਆ ਲੋਕ ਇਹ ਪਰ ਤੇ ਇਹ ਤਾਂ ਨਾ ਹੋਣਾ ਚਾਹੀਦਾ ਲੋਕ ਇਹ ਗੁੰਡਾ ਕਰਦੇ ਬੰਦ ਹੋਣਾ ਚਾਹੀਦੇ ਇਹਨਾਂ ਦੀ ਇਹ ਮਤਲਬ ਲੋਕਾਂ ਨੂੰ ਖਾਓ ਕਿੱਥੇ ਜਾ ਰਿਹਾ ਆ ਅਬ ਇੱਥੇ ਬੱਸਾਂ ਬੱਸਾਂ ਖੜੀਆਂ ਨੇ ਲੋਕ ਕਿੱਥੇ ਜਾਣਗੇ ਪੰਜਾਬ ਕਨ ਬਹੁਤ ਇਹ ਨਿਆਂ ਨਹੀਂ ਹੋ ਰਹੀ ਜੋ ਵੀ ਹੋ ਰਹੀ ਆ ਇਹ ਤੁਸੀਂ ਆਪ ਕਹਿ ਰਹੇ ਹੋ ਮੁੱਖ ਮੰਤਰੀ ਸਾਹਿਬ ਸਾਹਿਬ ਭਵਾਨ ਸੇਵ ਮਾਨ ਜੀ ਤੁਹਾਡੀ ਸਰਕਾਰ ਆ ਆ ਲੋਕ ਕਿੰਨੇ ਪਰੇਸ਼ਾਨ ਹੋ ਰਿਹਾ ਅਸੀਂ ਫਲੋਰ ਜਾਣਾ ਅਸੀਂ ਕਿੱਥੇ ਜਾਈਏ ਦੱਸੋ ਜੀ ਇਹ ਕੋਈ ਨਿਯਮ ਹੈ ਸਰਕਾਰ ਦਾ ਵੀ ਕੋਈ ਜ਼ਬਰਦਸਤੀ ਧਰਮ ਨਾਲ ਬੈਜੋ ਪੁਲਿਸ ਖੜੀ ਹੈ ਇਹ ਗਲਤ ਗੱਲਾਂ ਸਾਡੇ ਮਲਾਜਮ ਭੜਾ ਖੜੇ ਆ ਉਹ ਕਹਿੰਦੇ ਸਾਡੇ ਹੱਥ ਬੰਨੇ ਹੋਏ ਦੱਸੋ ਜੀ ਇਹ ਕਿਹੜੀ ਕਿਹੜਾ ਕਾਨੂੰਨ ਦੇ ਵਿੱਚ ਬੰਨ੍ਹ ਕੀਤਾ ਹੋਇਆ ਕਿਸੇ ਨੇ ਜ਼ਰੂਰੀ ਕੰਮ ਆਣਾ ਉਹ ਕਿਵੇਂ ਜਾਊਗਾ ਕਿਸੇ ਦਾ ਕੋਈ ਕੰਮ ਆ ਕਿਸੇ ਦਾ ਕੋਈ ਕੰਮ ਆ ਨਹੀਂ ਮੈਂ ਇਹ ਪੁੱਛਣਾ ਚਾਹੁੰਦਾ ਵੀ ਇਹ ਕਿਉਂ ਹੋ ਰਿਹਾ ਹੈ ਕਿ ਹੁਣ ਅਸੀਂ ਜ਼ਰੂਰੀ ਕੰਮ ਜਾਨਾ ਦੱਸੋ ਜੀ ਅਸੀਂ ਕਿੱਧਰ ਜਾਈਏ ਜ਼ਰੂਰੀ ਕੰਮ ਇਹ ਬਹੁਤ ਨਿਆਂਕਲਾ ਹੈ 2 ਕਿਲੋਮੀਟਰ ਤੱਕ ਲੱਗਿਆ ਜਾ ਦੋ ਕਿਲੋਮੀਟਰ ਹਰ ਕੋਈ ਬੱਚਾ ਬਿਮਾਰ ਆ ਕਿਸੇ ਦੀ ਗੱਡੀ ਤੇਲ ਹੈ ਨਹੀਂ ਉਹ ਕਿੱਧਰ ਜਾਣੇ ਬਸਿਆ ਜਾਵੇ ਇਹ ਮੁੱਖ ਮੰਤਰੀ ਸਾਹਿਬ ਪਵਾਨ ਸਿੰਘ ਮਾਨ ਜੀ ਤੁਹਾਨੂੰ ਸਭ ਤੋਂ ਪਹਿਲੇ ਲੈਣੀ ਪੈਣਗੇ ਮੈਂ ਪੰਜਾਬ ਸਰਕਾਰ ਔਰ ਪੰਜਾਬ ਦੇ ਡੀਜੀਪੀ ਤੁਹਾਨੂੰ ਮਿਲਣਾ ਚਾਹਨਾ ਵਾਂ ਕਿ ਇਹ ਤੇ ਲੋਕ ਲੜਾਈਆਂ ਲੜ ਰਹੇ ਨੇ ਪ੍ਰਸ਼ਾਸਨ ਨਾਲ ਇਹ ਗਲਤ ਹੋ ਰਿਹਾ ਇਹ ਪ੍ਰਸ਼ਾਸਨ ਦੀ ਹੁਣ ਕੀ ਕਰਨੇ ਬਿਠਾਜਣ ਦੀ ਗਲਤੀ ਆ ਇਹ ਨਿਆਂ ਹੋ ਰਿਹਾ ਜੋ ਹੋ ਰਿਹਾ ਹੈ

ਰੋ ਰਹਾ ਮੰਦੋ ਮੁਖੰਤਰੀ ਸਾਹਿਬ ਘਰਪੇ ਚਲੇ ਜਾਣ ਲਗਾ ਲਓ ਪ੍ਰਧਾਨ ਮੰਤਰੀ ਘਰਪੇ ਨਾ ਮੈਂ ਦੋਲ ਤੰਗ ਹੈ ਨਾ ਮੈਂ ਜਾਉਂਗਾ ਤੁਸਤਾ ਬੋਲੋ ਵੀ ਦੇਖੋ ਕੋਈ ਬਾਤ ਨਹੀਂ ਆਪ ਟਰਾਈ ਕਰ ਰਹੇ ਉਸ ਲਈ ਖੜੇ ਆਪ ਬਸ ਹਰ ਦੂਜੇ ਲੋਕ ਸਾਰੇ ਬਖਰਾ ਨਾ ਮੈਂ ਇਸ ਤੇ ਲਈ ਖੜਾ ਨਾ ਮੈਂ ਤੁਨਵਾਉਣ ਲਈ ਖੜਾ ਅਸੀਂ ਜਾਈਏ ਮੈਂ ਦੱਸਦੀ ਐ ਟਰਾਈਂਗ ਤੋਂ ਰੋਲ ਦਿੱਤੀ ਜਾਈਏ ਅਸਾਂ ਤੈਨੂੰ ਹਲੇ ਬਲੌਕ ਹੈ ਦੇਖੀ ਤੁਹਾਨੂੰ ਇਹ ਦਰ ਨਿਖਾਏਗਾ ਦੇਖੋ ਅਸੀਂ ਤੋਂ ਆਲੂ ਸਰਟੀਫਿਕੇਟ ਅਸੀਂ ਵੀ ਆਪਾਂ ਸਾਡੇ ਨਾਮ ਦੇ ਲਈ ਆ ਅਸੀਂ ਬਕਾਇਦਾ ਦੇ ਨਾਮ ਤੋਂ ਆ ਗਏ ਆ ਇਹ ਜਣਾ ਬਲੋਰ ਜਾਣਾ ਅਸੀਂ ਹੋਰ ਅਸੀਂ ਕਿੱਥੇ ਆਏ ਜਿਹੜੇ ਆਮ ਕਿੰਦਾ ਉਹਦੇ ਅੱਗੇ ਕਿੱਥੇ ਜਾਏਗੇ ਫਿਰ ਇਹਨੇ ਉਹ ਨਹੀਂ ਕਹਿਿਆ ਕਿ ਆਪਾਂ ਚਾਹਤ ਨਹੀਂ ਆਈਏ ਇਹ ਬਸ ਆਈਏ ਕਿ ਉਹ ਤੋਂ ਫਾਈਲ ਨਹੀਂ ਹੈ ਇਹ ਸਭ ਆਪਾਂ ਉਹਰੇ ਆਪਾਂ ਦੇ ਬੱਚੇਾਂ ਦੇ ਉਹ ਜਿਹੜਾ ਇਹਦਾ ਪ੍ਰਚਾਰਿਕ ਹੋਣੀ ਹੋਰਿਆ ਇਹਦਾ ਪ੍ਰਚਾਰ ਕਰੋ ਕੋਈ ਗੱਲ ਨਹੀਂ ਤੇ ਜੋ ਲੋਕੀ ਕੋਮੈਂਟ ਕਰਾ ਰਹੇ ਲੋਕ ਲੋਕੋ ਇਲੈਕਸ਼ਨ ਹੋਇਆ ਬੰਤੀ ਇਹ ਆਪਣਾ ਸੀਨੀਅਰ ਕਰਿਆ ਜੀ ਸਾਹਿਬ ਜੀ ਮੈਂ ਵੀ ਕੋਮੈਂਟ ਕਰਦਾ ਵਾਂ ਮੈਨੂੰ ਪਤਾ ਨਹੀਂ ਕਰਾਉਣਾ ਮੈਂ ਇਹਦਾ ਮੇਰਾ ਜਦ ਕਿਸੇ ਕੋਈ ਬੱਚਾ ਬੁਮਾਰਾ ਕੌਣ ਆ ਜੀ ਜਿਹੜਾ ਜਮਾਨਾ ਸਾਈਟ ਤੋਂ ਆਇਆ ਇਹ ਪਸਾਨੀ ਦਾ ਕੋਈ ਕੋਈ ਆਪਾਂ ਟੈਕਸ ਲੈ ਰਹੇ ਆ ਆਪਾਂ ਟੈਕਸ ਲੈ ਰਹੇ ਆ ਟੈਕਸ ਕੋਈ ਦੇ ਨਹੀਂ ਰਿਹਾਗੇ ਟੈਕਸ ਕੋਈ ਦੇ ਨਹੀਂ ਰਿਹਾ ਆਪਾਂ ਤੇ ਕਿਹੜੇ ਸਰਕਾਰ ਨਾਲ ਲੜਾਈ ਦਾ ਕੋਈ ਧਿਆਨ ਨਹੀਂ ਰਿਹਾ ਇਹਦਾ ਇੱਕ ਗੁੰਡਾਗਰਦੀ ਆ ਇਹ ਥਾਣਾ ਵਾਲੇ ਬਹਿ ਕੇ ਆਪਾਂ ਗੁੰਡਾਗਰਦੀ ਕਿਉਂ ਹੋ ਰਹੀ ਹੈ ਟੈਕਸ ਆ ਪਾਉਣ ਦੇਣੀਆਂਗੇ ਛੋਟਾ ਆਪ ਮੰਗਦੇ ਪਏ ਆ ਇਹ ਉਹਦਾ ਲਖਸਨ ਦਾ ਮੁੱਦਾ ਤਾਂ 압ਰੈਸ਼ਰ ਪਾ ਰਹੇ ਆ ਬਹੁਤੀ ਸਰਕਾਰ ਅਮਰੇ ਕੰਮ ਕਰ ਰਹੀ ਆ ਭੋਤਮਾਨ ਸਰਕਾਰ ਦੂਜੇ ਕੰਮ ਕਰ ਰਹੀ ਆ ਪ੍ਰਸ਼ਾਸਨ ਕਿੱਥੇ ਜਾਊਗਾ ਵਿਚਾਰ ਦੱਸੋ ਜੀ ਇੰਨੀ ਜਹ ਜਨਤਾ ਹੁਣ ਨਜ਼ਾਹ ਜਾ ਰਾ ਇਹ ਫਿਰ ਤੋਂ ਨਜ਼ਾਹ ਦਾ ਲੋਰੀਆਂ ਨਹੀਂ ਕੋਈ ਸਰਪੰਚੀ ਸਾਹਿਬ ਧਿਆਨ ਦਿਓ ਧਿਆਨ ਦਿਓ ਪ੍ਰਸ਼ਾਸਨ ਵਿਚਾਰਾ ਬੇਅਸਰ ਆ ਪਰਚਾ ਦਾਨ ਕਰੋ ਪਰਚਾ ਦਾਨ ਕਰੋ ਇਹਨਾਂ ਦੇ ਲੋਕ ਇਹਨੇ ਵਿਚਾਰੇ ਖਾਜਰਾ ਖਵਾਰ ਹੋ ਰਿਆ ਪਰਚਾ ਦਾਨ ਕਰੋ ਇਹਨਾਂ ਦੇ ਇਹ ਗੁੰਡਾ ਕਰਦੇ ਉੱtre ਹੋਇਆ ਲੋਕ ਇਹ ਪਰਚਾ ਦਾਨ ਹੋਣਾ ਚਾਹੀਦਾ ਲੋਕ ਇਹ ਗੁੰਡਾ ਕਰਨੀ ਬੰਦ ਹੋਣੀ ਚਾਹੀਦੀ ਇਹਨਾਂ ਦੀ ਰਾਹੇ ਵੰਗੂ ਜੱਗ ਦਾ ਦਾ ਲਾ ਲੈ ਲੋਕ ਕਿੱਥੇ ਆਣ ਗਏ ਤੁਹਾਨੂੰ ਕਿਸਾਨੀ ਦਾ ਫਿਕਰ ਪਿਆ ਕੋਈ ਚਾਲ ਕੋਈ ਦੇ ਕੇ ਰਾਜ ਨਹੀਂ ਲਿਖਾਗਾ ਆਪ ਲੋਕ ਹੀ ਬੇਬੇ ਵੇਗ ਮਤਰਾ ਲੋਕਾਂ ਨੂੰ ਖਾਦ ਦਿੱਤਾ ਜਾ ਰਿਹਾ ਆ ਬਈ ਯਾਰ ਬੱਸਾ ਬੱਸਾ ਖੜਿਆ ਮੈਂ ਲੋਕ ਕਿੱਥੇ ਜਾਣਗੇ ਸਵਾਰੀਆਂ ਨੂੰ ਪੁੱਛੋ ਸਵਾਰੀਆਂ ਨੂੰ ਪਾਦਰ ਨੂੰ ਯਾੜਾ ਕਿੱਥੇ ਪੁੱਛੀ ਆ ਕੋਈ ਬਿਮਾਰਾ ਟਮਾਰਾ ਕੌਣ ਜਿਵੇਂ ਰਹਤਾ ਏ ਆ ਕੇ ਪਾਣੀ ਕਦੇ ਕਰੀਓ ਸਾਡਾ ਬਾਦਰ ਨੂੰ ਲਾ ਲਿਆ ਕਦੇ ਬਾਰਡਰ ਤਾਂ ਮਰਨਾ ਕਰ ਇੱਥੇ ਲਾ ਲਿਆ ਇਹ ਪੰਜਾਬੀ ਧਰਿਆ ਬਣ ਗਏ ਕੰਮ ਕਰ ਕੋਣ ਕਰੂਆ ਬਿਜ਼ਨਸ ਖੜੂ ਕਰੂਆ ਕੱਲੀ ਕਿਸਾਨੀ ਦੇ ਜਾਂਦੇ ਆਪਾਂ ਕੱਲੀ ਕਿਸਾਨੀ ਦੇ ਲਓ ਬਾਕੇ ਬਾਕੇ ਲੋਕਾਂ ਨੂੰ ਮਾਰ ਦੋ ਯਾਰਾਂ ਨੂੰ ਮਾਰ ਦੋ ਬਾਕੀਆਂ ਕਿਹੜੇ ਦੇ ਕੇ ਮਾਰ ਦੋ ਇਹ ਨਹੀਂ ਆ ਰਹੀ ਐ ਰੋਹੀ ਐ ਰੱਬਾ ਹੋ ਗਿਆ ਦਸਾਂਤਾ ਯਾਰ ਪੱਕੇ ਬਜਰ ਰਿਆ ਵੀਰੇ ਉਹ ਬੱਚੇ ਬੈਠਿਆ ਕਿੱਥੇ ਜਾਣ ਨੇ ਇਦਾਂ ਜਰੂਰੀ ਕੰਮ ਇਹਦਾ ਉਹ ਕਦੇ ਜਾਊਗਾ ਕੋਈ ਹੈ ਹੀ ਨਹੀਂ ਇਹਦਾ ਅਮੀਕਾ ਕਿਉਂ ਕੰਮ ਜਾਵਾ ਹਾਂ ਕੰਮ ਪੈਸਾ ਇਹ ਕਿਸਾਰੇ ਕੰਮ ਜਾਵਾ ਕੋਈ ਤਰਨਾ ਨਹੀਂ ਹੈਗਾ ਇਹ ਸਾਡੀ ਵੀ ਅਸੀਂ ਵੀ ਕਰ ਰਹੇ ਕਿਸਾਨਾਂ ਦੇ ਭਰਾ ਨਾਲ ਰਹਿਣਾ ਧਰਨਾ ਇੱਕ ਗਲਤ ਹੈ ਹਰ ਰੋਜ਼ ਧਰਨਾ ਤਾਂ ਧਰਨਾ ਯਾਰ ਮਤਲਬ ਲਾਤ ਅਸੀਂ ਕੋਈ ਜਰੂਰੀ ਫੋੜ ਜੂਰੀ ਕੰਮ ਨਹੀਂ ਆਣਾ ਬੈਠੋ ਬਹੁਤ ਗੰਦੀ ਗੱਲ ਹੈ ਧਰਨਾ ਤੇ ਲੱਗਣਾ ਚਾਹੀਦਾ ਇੱਕ ਸਾਈਡ ਤੇ ਹੋਵੇ ਭਾਈਓ ਆਹ ਫੋਨ ਲਓ ਕੰਨ ਲਾ ਲਓ ਅਸੀਂ ਪਟਾਟੇ ਕੱਢਾ ਸ਼ਾਟ ਵੀ ਕਰੋ